ਬੇਟਾ, ਇਹੀ ਤੁਹਾਡਾ ਭੁਲੇਖਾ ਹੈ। ਉਹਨਾਂ ਨੂੰ ਲੈ ਆਓ ਮੇਰੇ ਨਾਲ, ਦੋ ਬੰਦੇ ਖਾਸ ਕਰਕੇ ਤਿੰਨ, ਉਗਰਾਹਾਂ, ਚੜੂਨੀ, ਰੁਲਦੂ। ਬਾਕੀਆਂ ਦੇ ਮੈਂ ਨਾਂ ਨਹੀਂ ਲਵਾਂਗਾ, ਬਾਕੀਆਂ 'ਚ ਕੋਈ ਗੱਲ ਕੁਝ ਹੋਰ ਹੈ, ਪਰ ਹੈਣ ਸਾਰੇ ਹੀ ਇਕੱਠੇ ਚੱਲ ਰਹੇ ਨੇ, ਇੱਕੇ ਵਿਚਾਰਧਾਰਾ। ਤੁਸੀਂ ਕਿਹਾ ਮੰਗਾਂ ਇੱਕੋ ਨੇ, ਕਿਵੇਂ ਮੰਗਾਂ ਇੱਕ ਆ ਬਈ? ਉਹ ਕਹਿੰਦੇ ਨੇ ਕਿ ਐਮਐਸਪੀ ਮਿਲ ਹੀ ਨਹੀਂ ਸਕਦੀ, ਕਿਹਾ ਕਿ ਨਹੀਂ? ਹਰਿਆਣੇ ਦੇ ਇੱਕ ਵੱਡੇ ਲੀਡਰ ਨੇ ਇਹ ਗੱਲ ਕਹੀ, ਐਮਐਸਪੀ तो मिल ही नहीं सकती, किसी कीमत पे नहीं मिलेगी, मेरे से लिखवा लो। ਕਿਹਾ ਕਿ ਨਹੀਂ ਉਹਨੇ? ਇੱਕ ਲੀਡਰ ਕਹਿੰਦਾ ਸਾਡੇ ਏਜੰਡੇ 'ਚ ਹੀ ਐਮਐਸਪੀ ਹੈ ਨਹੀਂ ਸੀ, ਤੇ ਫਿਰ ਕਿਵੇਂ ਮੰਗਾਂ ਇਕੱਠੀਆਂ ਨੇ? ਨਹੀਂ ਮੰਗਾਂ ਇਕੱਠੀਆਂ। ਅਸੀਂ ਕਹਿੰਦੇ ਹਾਂ ਕਰਜ਼ਾ ਮਾਫੀ ਪੂਰਨ ਤੌਰ ਤੇ, ਅਸੀਂ ਕਹਿੰਦੇ ਹਾਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਪੂਰਨ ਤੌਰ ਤੇ ਲਾਗੂ ਹੋਵੇ। ਕਿਹੜਾ ਉਹਨਾਂ ਚੋਂ? ਇਸੇ ਗੱਲ ਤੇ ਤੇ ਵਖਰੇਵਾਂ, ਤਾਂ ਹੀ ਤੇ ਅੱਜ ਇਸ ਅੰਦੋਲਨ ਅੰਦੋਲਨ ਨੂੰ ਫੇਲ ਕਰਨ ਲਈ ਵੱਖਰੇ ਵੱਖਰੇ ਅੱਜ ਪ੍ਰੋਗਰਾਮ ਰੱਖਣ ਦਾ ਕੀ ਤੁਕ ਬਣਦਾ ਸੀ। ਚਾਰ ਤਰੀਕ ਨੂੰ ਟੋਹਾਣੇ ਰੱਖਿਆ ਗਿਆ, ਕਿੰਨੇ ਕਿਲੋਮੀਟਰ ਇੱਥੋਂ? ਨੌ ਜਨਵਰੀ ਨੂੰ ਮੋਗੇ ਰੱਖਿਆ ਗਿਆ, ਕਿੰਨੀ ਦੂਰ ਹੈ ਇੱਥੋਂ? ਸਿਰਫ ਇਸ ਕਰਕੇ ਉਹ ਇਕੱਠ ਰੱਖੇ ਜਾ ਰਹੇ ਆ ਕਿ ਜਿਹੜੇ ਲੋਕ ਉਹਨਾਂ ਦੇ ਨਾਲ ਚੱਲ ਰਹੇ ਨੇ, ਲੋਕ ਵੇਖ ਲਿਆ, ਲੋਕ ਕੋਈ ਭੋਲੇ ਨਹੀਂ, ਲੋਕ ਕੋਈ ਕਮਲੇ ਨਹੀਂ। ਜਿਹੜੇ ਵੱਖ-ਵੱਖ ਜਥੇਬੰਦੀਆਂ ਨਾਲ ਚੱਲ ਰਹੇ ਨੇ ਨਾ, ਉਹ ਲੋਕ ਇਹ ਸੋਚਦੇ ਨੇ ਕਿ ਆਹ ਡੱਲੇਵਾਲ ਜੋ ਕਰ ਰਿਹਾ ਇਹ ਠੀਕ ਹੈ, ਉਹ ਇੱਧਰ ਆ ਰਹੇ ਨੇ। ਉਹ ਤਾਂ ਪ੍ਰੋਗਰਾਮ ਦੇ ਰਹੇ ਨੇ ਕਿ ਸਾਡੇ ਜਿਹੜੇ ਇਹ ਸਾਡੇ ਨਾਲ ਜੁੜੇ ਹੋਏ ਲੋਕ ਨੇ, ਇਹ ਕਿਤੇ ਉੱਧਰ ਨਾ ਚਲੇ ਜਾਣ, ਇਸ ਕਰਕੇ ਪੈਰਲਲ ਉਹ ਪ੍ਰੋਗਰਾਮ ਦੇ ਰਹੇ ਨੇ, ਐਵੇਂ ਨਹੀਂ ਦੇ ਰਹੇ।
ਪਰ ਇੱਕ ਗੱਲ, ਇੱਕ ਹੋਰ ਇਹਦੇ ਨਾਲ ਸਵਾਲ ਖੜਾ ਹੁੰਦਾ, ਤੁਸੀਂ ਵੀ ਹਰਿਆਣੇ ਤੋਂ ਬਿਲੋਂਗ ਕਰਦੇ ਹੋ, ਵੀ ਇੱਕ ਪਾਸੇ ਤਾਂ ਜਿਹੜਾ ਸ਼ੰਭੂ ਬਾਰਡਰ ਤੋਂ ਤੁਸੀਂ ਮਰਜੀਵੜਿਆਂ ਦੇ ਜਥੇ ਤੋਰੇ ਤਾਂ ਵੱਡਾ ਇੱਕ ਜਿਹੜਾ ਤਣਾਅ ਬਣਿਆ, ਉੱਥੇ ਜ਼ਖਮੀ ਹੋਏ ਕਿਸਾਨ, ਤਾਂ ਇੱਥੇ ਵੀ ਅਸੀਂ ਦੇਖ ਰਹੇ ਹਾਂ ਕਿ ਵੱਡਾ ਜਿਹੜਾ ਪੁਲਿਸ ਬਲ ਤਾਇਨਾਤ ਕੀਤਾ ਹੋਇਆਗਾ। ਤਾਂ ਫਿਰ ਜਦੋਂ ਉਗਰਾਹਾਂ ਉੱਥੇ ਵੱਡਾ ਪ੍ਰੋਗਰਾਮ ਰੱਖਦੇ ਨੇ ਤਾਂ ਫਿਰ ਉੱਥੇ ਕਿਸਾਨ ਹਰਿਆਣੇ ਚ ਐਂਟਰ ਕਿਵੇਂ ਹੋ ਜਾਂਦੇ ਆ?
ਫਿਰ ਇਹੀ ਦੱਸੋ ਵੀ ਸਾਨੂੰ ਤਾਂ ਹਰਿਆਣੇ 'ਚ ਐਂਟਰ ਨਹੀਂ ਕਰਨ ਦਿੰਦੇ, ਉੱਥੋਂ ਸ਼ੰਭੂ ਬਾਰਡਰ ਤੋਂ ਸਾਡੇ ਬੰਦਿਆਂ ਨੂੰ ਕਰਨ ਦਿੰਦੇ, ਤੇ ਫਿਰ ਇਹ ਦੱਸੋ ਵੀ ਉਹ ਅੱਜ ਹਰਿਆਣੇ ਦੇ ਵਿੱਚ ਉੱਥੇ ਮਹਾਪੰਚਾਇਤ ਕਿਵੇਂ ਹੋ ਰਹੀ ਹੈ? ਜਦੋਂ ਅਸੀਂ ਇੱਕ ਰੈਲੀ ਰੱਖੀ ਸੀ ਤੇ ਉਚਾਣੇ ਤੇ ਰੱਖੀ ਸੀ, ਤੇ ਉਸ ਟਾਈਮ ਦੇ ਉੱਤੇ ਸਾਡੇ ਬੰਦੇ, ਸਾਡੀਆਂ ਬੱਸਾਂ ਰੋਕੀਆਂ ਗਈਆਂ, ਟਰਾਲੀਆਂ ਰੋਕੀਆਂ ਗਈਆਂ, ਸਾਡੀਆਂ ਗੱਡੀਆਂ ਰੋਕੀਆਂ ਗਈਆਂ, ਤੇ ਅੱਜ ਫਿਰ ਕਿਵੇਂ ਹੈ? ਮੈਂ ਜ਼ਿਆਦਾ ਨਹੀਂ ਕਹਾਂਗਾ, ਇਹਦਾ ਫੈਸਲਾ ਤੁਸੀਂ ਕਰ ਲਓ।